Preview.
Chardikla Punjab News ਤੇ ਇਸ ਵੇਲੇ ਦੀ ਖਬਰ ਧਾਰੀਵਾਲ ਤੋਂ। ਸ਼੍ਰੀ ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਔਰ ਦੁਨੀਆ ਦੇ ਵਿੱਚ ਧਾਰਮਿਕ ਸਮਾਗਮ ਹੋ ਰਹੇ ਹਨ, ਉੱਥੇ ਹੀ ਸ਼ਹਿਰ ਧਾਰੀਵਾਲ ਦੇ ਵਿੱਚ 22 ਜਨਵਰੀ ਦੇ ਪ੍ਰਤਿਸ਼ਠਾ ਪ੍ਰੋਗਰਾਮ ਨੂੰ ਲੈ ਕੇ ਅੱਜ ਰਾਮ ਭਗਤਾਂ ਵੱਲੋਂ ਢੋਲ ਨਗਾੜੇ ਵਜਾ ਕੇ ਸਮੁੱਚੇ ਸ਼ਹਿਰ ਦੇ ਵੱਖ ਵੱਖ ਗਲੀਆਂ ਮੁਹੱਲਿਆਂ ਵਿੱਚ ਜਾ ਕੇ ਇੱਕ ਵਾਰ ਫਿਰ ਸਾਰਿਆਂ ਨੂੰ ਪ੍ਰਭੂ ਸ਼੍ਰੀ ਰਾਮ ਜੀ ਦਾ ਸੱਦਾ ਦਿੱਤਾ ਗਿਆ। ਧਾਰੀਵਾਲ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਜੈ ਸ਼੍ਰੀ ਰਾਮ ਜੀ। ਅੱਜ ਸ਼੍ਰੀ ਸੰਕਟ ਮੋਚਨ ਹਨੂਮਾਨ ਮੰਦਿਰ ਰੈਸਟ ਹਾਊਸ ਦੇ ਲਾਗੋਂ ਅੱਜ ਜਿਹੜਾ ਇੱਕ ਵਿਸ਼ਾਲ ਅਸੀਂ ਤਾਂ ਬਹੁਤ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ, ਪਰ ਨਰਿੰਦਰ ਪ੍ਰਿੰਜਾ ਜੀ ਦੀ ਸੋਚ ਸਦਕਾ ਇਹ ਬਹੁਤ ਵੱਡੀ ਅੱਜ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਅਸੀਂ ਆਪਣੇ ਕ੍ਰਿਸ਼ਨਾ ਗਲੀਆਂ ਸਾਰੀਆਂ ਲੁਧਿਆਣੇ ਮੁਹੱਲੇ ਤੱਕ, ਜਿਹੜਾ ਅਸੀਂ 22 ਤਰੀਕ ਨੂੰ ਬੱਸ ਸਟੈਂਡ 'ਚ ਪ੍ਰੋਗਰਾਮ ਕਰ ਰਹੇ ਹਾਂ, ਸਵੇਰੇ 8 ਵਜੇ ਤੋਂ ਸ਼ੁਰੂ ਹੋਣਾ ਵਾ ਤੇ ਰਾਤੀ 8 ਵਜੇ ਤੱਕ ਚੱਲਣਾ ਵਾ। ਉਹਦੇ ਸਬੰਧ 'ਚ ਲੋਕਾਂ ਨੂੰ ਅੱਜ ਇਨਵੀਟੇਸ਼ਨ ਦੇਣ ਗਏ ਸੀ। ਉਹ ਅਸੀਂ ਬਹੁਤ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਸੀ, ਪਰ ਸ਼੍ਰੀ ਨਰਿੰਦਰ ਪ੍ਰਿੰਜਾ ਜੀ ਦੀ ਸੋਚ ਸਦਕਾ ਇਹ ਪ੍ਰੋਗਰਾਮ ਬਹੁਤ ਵੱਡਾ ਹੋ ਗਿਆ, ਜਿਹਨੇ ਕਿ ਸ਼ੋਭਾ ਯਾਤਰਾ ਦਾ ਰੂਪ ਧਾਰਨ ਕਰ ਲਿਆ। ਤੇ ਮੈਂ ਸਮੂਹ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਸੋਮਵਾਰ ਆਪਣੇ ਸਾਰੇ ਕੰਮਕਾਰ ਛੱਡ ਕੇ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਮੇਰਾ ਦੁਕਾਨਦਾਰ ਭਰਾ, ਮੇਰਾ ਵਪਾਰੀ ਭਰਾ, ਮੇਰਾ ਮੁਲਾਜ਼ਮ ਭਰਾ, ਮੇਰੀਆਂ ਭੈਣਾਂ, ਮਾਤਾਵਾਂ ਸਾਰੀਆਂ ਜਿਹੜੀਆਂ ਕਿ ਅੱਜ ਬਹੁਤ ਵੱਡਾ ਪ੍ਰੋਗਰਾਮ 22 ਤਰੀਕ ਨੂੰ ਹੋ ਰਿਹਾ ਬੱਸ ਸਟੈਂਡ ਦੇ ਵਿੱਚ। 8 ਵਜੇ ਸਵੇਰੇ ਹਵਨ ਸ਼ੁਰੂ ਹੋ ਜਾਣਾ, ਉਸ ਤੋਂ ਬਾਅਦ ਸੁੰਦਰਕਾਂਡ ਦਾ ਪਾਠ, ਫਿਰ ਬ੍ਰਹਮਪੁਰ ਵਾਲੇ ਮਹਾਰਾਜ ਦੇ ਪ੍ਰਵਚਨ, ਫਿਰ ਲੰਗਰ, ਫਿਰ ਉਸ ਤੋਂ ਬਾਅਦ 4 ਵਜੇ ਤੋਂ ਲੈ ਕੇ 7 ਵਜੇ ਤੱਕ ਸ਼੍ਰੀ ਰਾਜਕੁਮਾਰ ਜੀ ਭੋਏ ਵਾਲੇ ਆ ਰਹੇ ਆ, ਉਹ ਸਤਸੰਗ ਕਰਨਗੇ, ਫਿਰ 8 ਵਜੇ ਆਤਿਸ਼ਬਾਜ਼ੀ ਹੋਏਗੀ। ਇਸ ਲਈ ਮੇਰੀ ਸਾਰਿਆਂ
ਮੈਂ ਸ਼ਹਿਰ ਵਾਸੀਆਂ ਦੇ ਅੱਗੇ ਇਹੋ ਹੀ ਅਪੀਲ ਕਰਨਾ ਵੀ 22 ਤਰੀਕ ਨੂੰ ਅਸੀਂ ਆਪਣਾ ਘਰ ਵੀ ਤੇ ਆਪਣਾ ਸ਼ਹਿਰ ਵੀ ਚੰਗੀ ਤਰ੍ਹਾਂ ਸਜਾਈਏ ਤੇ ਦੀਵਾਲੀ ਵਾਂਗੂ ਮਨਾਈਏ। ਤੁਸੀਂ ਦੇਖ ਸਕਦੇ ਜੇ, ਅੱਜ ਅਸੀਂ ਧਾਰੀਵਾਲ ਦੇ ਵਿੱਚ ਛੋਟੀ ਜੀ ਸ਼ੋਭਾ ਯਾਤਰਾ ਕੱਢੀ ਸੀ ਤਾਂ ਕਿ ਲੋਕਾਂ ਨੂੰ ਦੱਸੀਏ ਵੀ ਅਸੀਂ 22 ਤਰੀਕ ਨੂੰ ਸੋਮਵਾਰ ਦੇ ਦਿਨ ਸ਼ਹਿਰ ਦੇ ਵਿੱਚ ਲੰਗਰ ਵੀ ਲਗਾ ਰਹੇ ਹਾਂ, ਸ਼ਾਮ ਨੂੰ ਆਤਿਸ਼ਬਾਜ਼ੀ ਵੀ ਚੱਲੇਗੀ ਤੇ ਧਾਰੀਵਾਲ ਸ਼ਹਿਰ ਨੂੰ ਇੰਨਾ ਸਜਾਇਆ ਲਾਈਟਾਂ ਦੇ ਨਾਲ, ਤੁਸੀਂ ਦੇਖ ਸਕਦੇ ਜੇ। 22 ਤਰੀਕ ਨੂੰ, 21 ਤਰੀਕ ਨੂੰ, 22 ਤਰੀਕ ਨੂੰ ਅਸੀਂ ਐ ਧਾਰੀਵਾਲ ਦੀਆਂ ਲਾਈਟਾਂ ਪੂਰੀਆਂ ਜਗਾ ਕੇ ਤੇ ਆਤਿਸ਼ਬਾਜ਼ੀ ਵੀ ਚਲਾਵਾਂਗੇ ਤੇ ਪੂਰਾ ਦੀਵਾਲੀ ਵਾਂਗੂ ਮਨਾਵਾਂਗੇ। ਅੱਜ ਅਸੀਂ ਥੋੜ੍ਹੇ ਜਿਹੇ ਬੰਦੇ ਨਿਕਲੇ ਸੀ, ਪਰ ਸਾਡੇ ਨਾਲ ਯੂਥ ਧਾਰੀਵਾਲ ਦਾ, ਲੇਡੀਜ਼ ਵੀ, ਜੈਂਟਸ ਵੀ, ਸਾਰੇ ਘਰ ਘਰ ਜਾ ਕੇ ਇਹੋ ਹੀ ਕਹਿ ਰਿਹਾ ਵੀ ਜਿਹੜਾ 22 ਤਰੀਕ ਨੂੰ ਅਸੀਂ ਆਪਣੇ ਘਰ, ਦੁਕਾਨਾਂ ਤੇ ਸ਼ਹਿਰ ਦੇ ਵਿੱਚ ਦੀਪਮਾਲਾ ਜਗਾਈਏ। 21,000 ਦੀਵਾ ਅਸੀਂ ਜਗਾ ਰਹੇ ਹਾਂ ਧਾਰੀਵਾਲ ਸ਼ਹਿਰ ਦੇ ਵਿੱਚ, ਜਿਹੜੇ ਲੋਕੀ ਬਹੁਤ ਉਤਸ਼ਾਹ ਨੇ ਸਾਡੇ ਨਾਲ, ਸਾਰੇ ਮੰਦਰਾਂ ਵਾਲੇ, ਸਾਰੇ ਧਰਮਾਂ ਦੇ ਲੋਕ ਨਾਲ ਜੁੜ ਕੇ ਤੇ ਇਹ ਜਿਹੜਾ ਅਸੀਂ 22 ਤਰੀਕ ਨੂੰ ਅਸੀਂ ਬਹੁਤ ਵਧੀਆ ਦੀਵਾਲੀ ਵਾਂਗੂ ਮਨਾਵਾਂਗੇ। ਸਾਰਿਆਂ ਨੂੰ ਜੈ ਸ਼੍ਰੀ ਰਾਮ।